ਮੇਰਾ ਮਨਵਿੰਦਰਪਾਲ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਇੱਥੋਂ ਲੋਕਲ ਹੀ ਹਾਂ ਜੀ, ਇੱਥੋਂ ਦਾ ਰਹਿਣ ਵਾਲਾ ਹੀ ਹਾਂ ਜੀ। ਹਾਂਜੀ।
ਇਸ ਵੇਲੇ ਕਿੱਥੇ ਖੜੇ ਹੋ?
ਇਹ ਲਾਰੈਸ ਰੋਡ ਹੈ ਜੀ, ਬੜਾ ਪੋਸ਼ ਇਲਾਕਾ ਇੱਥੋਂ ਦਾ ਅੰਮ੍ਰਿਤਸਰ ਦਾ। ਬਹੁਤ ਰੌਣਕ ਲੱਗਦੀ ਇੱਥੇ ਨਵੇਂ ਸਾਲ ਦੀ, ਬੜੇ ਧੂਮਧਾਮ ਨਾਲ ਸਾਰੇ ਪਰਿਵਾਰਾਂ ਨਾਲ ਇੱਥੇ ਆਉਂਦੇ ਨੇ ਮਨਾਉਣ ਜੀ।
ਦੇਖਣ ਨੂੰ ਇਹ ਮਿਲਿਆ ਕਿ ਪਹਿਲਾਂ ਲਾਰੈਸ ਰੋਡ ਜਿਹੜਾ ਭੀੜ ਜਾਂ ਕਰਾਊਡ ਹੁੰਦਾ ਸੀ, ਹੁਣ ਇਸ ਵਾਰ ਨਹੀਂ ਦੇਖਣ ਨੂੰ ਮਿਲਿਆ ਜੀ।
ਨਹੀਂ, ਇਸ ਸਾਲ ਨਹੀਂ, ਇਸ ਸਾਲ ਕਾਫੀ ਠੀਕ ਹੈ ਅੱਗੇ ਨਾਲੋਂ। ਪਹਿਲੇ ਨਾਲੋਂ ਜਿਹੜਾ ਪਹਿਲਾਂ ਮਾਹੌਲ ਸੀ ਨਾ, ਉਹਦੇ ਨਾਲੋਂ ਕਾਫੀ ਸਹੀ ਹੋ ਗਿਆ ਮਾਹੌਲ। ਤਾਂ ਜਿਸ ਹਿਸਾਬ ਨਾਲ ਆਪਣਾ ਵੀ ਥੋੜਾ ਚੋਰੀਆਂ ਦਾ ਜਾਂ ਕੀ, ਕਾਫੀ ਕਾਫੀ ਮਾਹੌਲ ਸਹੀ ਹੋਇਆ ਹੈ ਐਤਕੀ।
ਤੁਸੀਂ ਕੀ ਕਰਦੇ ਹੋ ਫਿਰ ਇਸ ਨਵੇਂ ਸਾਲ ਦੇ ਉੱਪਰ ਕੀ ਕਹਿਣਾ ਚਾਹੁੰਦੇ ਹੋ?
ਇਹ ਨਵੇਂ ਸਾਲ ਦੇ ਹਾਂ ਵੀ ਮਨਾਉਣਾ ਚਾਹੀਦਾ, ਖੁਸ਼ੀ ਨਾਲ ਮਨਾਉਣਾ ਚਾਹੀਦਾ ਜੀ ਸਾਲ।
ਤੇ ਨੌਜਵਾਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ ਤੁਸੀਂ?
ਨੌਜਵਾਨਾਂ ਨੂੰ ਇਹ ਹੈ ਵੀ ਹਾਂ ਵੀ ਨਸ਼ੇ ਛੱਡੋ, ਬਾਹਰ ਜਾਣਾ ਵੀ ਛੱਡੋ, ਠੀਕ ਹੈ, ਇੱਥੇ ਰਹੋ ਆਪਣਾ ਹਿੰਦੁਸਤਾਨ ਚ ਰਹੋ, ਆਪਣਾ ਵਾਰ ਤਿਉਹਾਰ ਮਨਾਓ, ਆਪਣੀ ਫੈਮਿਲੀ ਨਾਲ ਮਨਾਓ।
ਤੇ ਮੇਰਾ ਨਾਮ ਅੰਮ੍ਰਿਤਪਾਲ ਸਿੰਘ ਆ ਤੇ ਅਸੀਂ ਅੰਮ੍ਰਿਤਸਰ ਲਾਰੈਸ ਰੋਡ ਤੇ ਨਵਾਂ ਸਾਲ ਮਨਾਉਣ ਆਏ ਆ ਸਪੈਸ਼ਲ ਮਖੂ ਤੋਂ। ਹਾਂਜੀ।
ਤੇ ਕੀ ਕਰਦੇ ਹੋ ਤੁਸੀਂ ਵੈਸੇ?
ਆਪਣਾ ਲੈਂਡਲੋਰਡ ਸ਼ੋਰੂਮ ਆ ਮਖੂ ਡਰੈਸਿੰਗ ਐਂਡ ਡਰੈਪਰਸ।
ਗੱਲ ਕੀਤੀ ਜੇ ਬਿਜ਼ਨਸ ਤੌਰ ਤੇ 2024 ਕਿਹੋ ਜਿਹਾ ਰਿਹਾ ਜੀ?
ਬਹੁਤ ਵਧੀਆ ਰਿਹਾ। ਉਮੀਦ ਆ ਕਿ ਅਗਾਂਹ 2025 ਬਹੁਤ ਵਧੀਆ ਰਹੇਗਾ।
ਤੇ ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਤੁਸੀਂ ਆਪਣੇ ਵੱਲੋਂ ਵੀ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਨਸ਼ੇ ਤਿਆਗੋ ਤੇ ਰੌਣਕ ਤੁਰ ਫਿਰ ਕੇ ਰੌਣਕ ਮੇਲਾ ਵੇਖੋ, ਬਸ ਇਹੀ ਆ ਕਿ ਇੰਜੋਇਮੈਂਟ ਕਰੋ।
ਤਾਂ ਤੁਸੀਂ ਜਿਸ ਤਰ੍ਹਾਂ ਬਿਜ਼ਨਸ ਕਰ ਰਹੇ ਹੋ, ਪਰ ਅੱਜ ਕੱਲ੍ਹ ਦਾ ਨੌਜਵਾਨ ਪੜ੍ਹ ਕੇ ਬਾਹਰ ਜਾ ਰਿਹਾ ਹੈ, ਬਿਲਕੁਲ ਉਹ ਕਿਉਂ ਨਹੀਂ ਇੱਥੇ ਇਸ ਗੱਲ ਕਰਨਾ ਚਾਹੁੰਦਾ ਵੀ?
ਮੈਂ ਆਲਰੇਡੀ ਦੋ ਵਾਰੀ ਇੰਗਲੈਂਡ ਜਾ ਆਇਆ ਜੀ। ਆਹ ਬ੍ਰਦਰ ਮੇਰਾ ਵੱਡਾ, ਇਹਨਾਂ ਦੇ ਨਾਂ ਤੇ ਚੱਲਦਾ ਪਿਆ ਸ਼ੋਰੂਮ ਆਪਣਾ, ਤੇ ਪਰ ਬਿਜ਼ਨਸ ਹੁਣ ਇੱਥੇ ਚਲਾਵਾਂਗੇ, ਬਾਹਰ ਕੁਛ ਨਹੀਂ ਹੈ।
ਬਾਹਰ ਜਿਹੜੇ ਨੌਜਵਾਨ ਜਾਂਦੇ ਉਹਨਾਂ ਨੂੰ ਕੀ ਸੰਦੇਸ਼ ਹੈਗਾ ਤੁਹਾਡਾ?
ਉਹਨਾਂ ਨੂੰ ਇਹ ਸੰਦੇਸ਼ ਆ, ਕਮਾਈ ਕਰੋ ਆਣ ਕੇ, ਇੱਥੇ ਆਣ ਕੇ ਕੋਈ ਇਨਵੈਸਟਮੈਂਟ ਕਰੋ ਜਿੱਥੇ ਗਾਂਹ ਪ੍ਰੋਫਿਟ ਹੋਵੇ। ਬਾਹਰਲਾ ਪੈਸਾ ਤੇ ਬਾਹਰ ਹੀ ਲੱਗੀ ਜਾਂਦਾ, ਉਹ ਤੇ ਲਾਈ ਜਾਂਦੇ ਆਪਣੇ ਲੋਕ ਪਹਿਲਾਂ ਹੀ ਆਲਰੇਡੀ, ਤਾਂ ਕਰਕੇ।
2025 ਚ ਕੀ ਆਸਾਂ 2025 ਚ ਤੁਹਾਨੂੰ?
2025 ਬਸ ਇਦਾਂ ਹੀ ਹੱਸਦੇ ਖੇਡਦੇ ਫਿਰੀਏ, ਹੋਰ ਤਾਂ ਕੋਈ ਆਸਾਂ ਨਹੀਂ ਆ। ਵਧੀਆ ਬਿਜ਼ਨਸ ਚੱਲੀ ਜਾਣ, ਕਮਾਈਆਂ ਤੁਰੀਆਂ ਆਉਣ, ਕਮਾਈ ਜਾਣ, ਲੱਗੀ ਜਾਣ, ਬਸ ਵਿਹਲੇ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ, ਅੰਮ੍ਰਿਤਸਰ ਤੋਂ ਹੀ।
ਤੇ ਅੱਜ ਲਾਰੈਸ ਰੋਡ ਤੇ ਨਵਾਂ ਸਾਲ ਮਨਾਉਣ ਹੋਏ, ਕੀ
ਬਸ ਘੁੰਮ ਰਹੇ ਹਾਂ, ਅੱਜ ਨਵਾਂ ਸਾਲ ਮਨਾ ਰਹੇ ਹਾਂ।
ਕੀ ਉਮੀਦਾਂ 2025 ਤੋਂ?
ਉਮੀਦਾਂ ਇਹੀ ਹੈ ਕਿ ਸਭ ਸੁੱਖ ਸ਼ਾਂਤੀ ਰਵੇ, ਵਪਾਰ ਵਧੇ ਲੋਕਾਂ ਦਾ। ਜੋ 2024 ਦੇ ਜੋ ਹਾਲ ਰਹੇ ਨੇ, 2024 ਤੇ ਬਿਲਕੁਲ ਹੀ ਖਰਾਬ ਰਿਹਾ। ਦੂਜੇ ਦਿਨ ਹੀ ਆਏ, ਕਦੀ ਕੋਈ ਇੱਥੇ ਹੜਤਾਲਾਂ ਹੋ ਜਾਂਦੀਆਂ, ਕਦੀ ਕੁਛ ਹੋ ਜਾਂਦਾ। ਪੰਜਾਬ ਦਾ ਤੇ ਵੈਸੇ ਹੀ ਮਾਹੌਲ ਬਹੁਤ ਖਰਾਬ ਹੋਇਆ ਇਸ ਟਾਈਮ। 2025 ਤੋਂ ਇਹੀ ਉਮੀਦਾਂ ਨੇ, ਸਭ ਦੇ ਵਪਾਰ ਵਧਣ, ਖੁਸ਼ਹਾਲ ਆਏ, ਜ਼ਰਾ 2024 ਵਧੀਆ ਆਵੇ ਲੋਕਾਂ ਲਈ।
ਕੀ ਕੰਮ ਕਰਦੇ ਹੋ?
ਮੇਰੀ ਕਲੋਥ ਦਾ ਬਿਜ਼ਨਸ ਹੈ ਆਪਣਾ, ਗੋਲਡਨ ਟੈਂਪਲ ਲਾਗੇ।
ਕਿਹੋ ਜਿਹਾ ਰਿਹਾ ਬਿਜ਼ਨਸ 24 ਚ ਤੁਹਾਡਾ?
2024 ਬਹੁਤ ਖਰਾਬ ਰਿਹਾ। ਹੁਣ ਆਸ਼ਾ ਤੇ ਇਹੀ ਕਿ 2025 ਦੇ ਵਧੀਆ ਰਵੇ, ਵਧੀਆ ਵਧੀਆ ਬਿਜ਼ਨਸ ਆਵੇ ਸਾਰਿਆਂ ਲਈ। ਬਸ ਇਹੀ ਆਸ਼ਾ ਹੈਗੀ ਹੁਣ ਤੇ 2025 ਦੀ।
ਸਾਡੇ ਮਾਧਿਅਮ ਨਾਲ ਨਵੇਂ ਸਾਲ ਤੇ ਕੀ ਕਹਿਣਾ ਚਾਹੁੰਦੇ ਸਾਰਿਆਂ ਨੂੰ?
ਹਾਂਜੀ।
ਸਾਡੇ ਮਾਧਿਅਮ ਨਾਲ ਨਵੇਂ ਸਾਲ ਤੇ ਕੀ ਕਹਿਣਾ ਚਾਹੁੰਦੇ, ਸਾਰੇ ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਤੁਹਾਡੇ ਮਾਧਿਅਮ ਨਾਲ ਇਹੀ ਕਹਿਣਾ ਚਾਹੁੰਦੇ ਦੇਸ਼ ਵਾਸੀਆਂ ਨੂੰ, ਸਭ ਸੁੱਖ ਸ਼ਾਂਤੀ ਰਹੇ, ਨਸ਼ੇ ਛੱਡਣ, ਆਪਣੇ ਵਪਾਰ, ਆਪਣੇ ਬਿਜ਼ਨਸ ਵੱਲ ਧਿਆਨ ਦੇਣ, ਲੜਾਈ ਝਗੜੇ ਹੜਤਾਲਾਂ ਕੁਛ ਨਹੀਂ ਰੱਖਿਆ। ਸਭ ਤੋਂ ਮੇਨ ਨਸ਼ੇ ਛੱਡੋ, ਅੱਜ ਕੱਲ੍ਹ ਦਾ ਜਿੰਨਾ ਵੀ ਯੂਥ ਹੈ, ਸਾਰਾ ਨਸ਼ਿਆਂ 'ਚ ਪਿਆ ਹੈ। ਜਿੰਨਾ ਵੀ ਯੂਥ ਲਗਾ ਲਓ, ਛੋਟੇ ਛੋਟੇ ਬੱਚੇ 18 18, 15 15 ਸਾਲ ਦੇ। ਪ੍ਰਸ਼ਾਸਨ ਨੂੰ ਤੇ ਅਸੀਂ ਇਹੀ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਨਸ਼ੇ ਫੜੋ, ਨਸ਼ੇ ਵੇਚਣ ਵਾਲੇ ਫੜੋ। ਵੇਚਣ ਵਾਲੇ ਨਹੀਂ ਹੋਣਗੇ ਤੇ ਖਾਣ ਪੀਣ ਵਾਲੇ ਵੀ ਨਹੀਂ ਰਹਿਣਗੇ। ਸਾਡਾ ਮੇਨ ਇਹੀ ਹੈਗਾ ਕਿ 2025 ਦੇ ਜਿੰਨੇ ਵੀ ਸਾਡੇ ਆਪਣੇ ਸੀਪੀ ਸਾਹਿਬ ਆਏ ਨੇ, ਭੁੱਲਰ ਸਾਹਿਬ, ਬਹੁਤ ਵਧੀਆ ਸਰ ਨੇ ਉਹ ਆਪਣੇ ਕਮਿਸ਼ਨਰ ਸਾਹਿਬ। ਇਹੀ ਹੈਗਾ ਕਿ ਉਹ ਵੱਧ ਤੋਂ ਵੱਧ ਉਹ ਕੰਮ ਕਰ ਵੀ ਰਹੇ ਨੇ। ਉਹਨਾਂ ਨੇ ਅੱਜ ਜਦੋਂ ਦੇ ਆਏ ਆ, ਘੱਟ ਤੋਂ ਘੱਟ 50 ਤੋਂ 60% ਉਹਨਾਂ ਨੇ ਨਸ਼ਾ ਫੜਿਆ, ਹਥਿਆਰ ਤਸਕਰੀ ਵਾਲੇ ਫੜੇ ਨੇ। ਬਸ ਸਾਡੀ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਨਸ਼ੇ ਖਤਮ ਹੋਣ, ਸਭ ਆਪਣੇ ਬਿਜ਼ਨਸ ਸਾਰਾ ਕੁਝ ਵਧੀਆ ਚੱਲੇ। ਬਸ ਇਹੀ ਸਾਡੀ ਬੇਨਤੀ, ਤੁਹਾਡੇ ਮਾਧਿਅਮ ਨਾਲ ਇਹੀ ਕਵਾਂਗੇ ਅਸੀਂ ਸਰਕਾਰਾਂ ਨੂੰ, ਹੋਰ ਕੀ।
Happy New Year.
ਮੇਰਾ ਨਾਮ ਵੰਸ਼ ਹੈ, ਮੈਂ ਨਿਊ ਗਾਰਡਨ ਕਲੋਨੀ ਤੋਂ ਰਹਿੰਦਾ ਤੇ ਅੱਜ ਆਪਾਂ ਨਵਾਂ ਸਾਲ ਮਨਾਉਣ ਲਾਰੈਂਸ ਰੋਡ ਤੇ ਆਏ ਹਾਂ। ਜਿਸ ਤਰ੍ਹਾਂ ਕਿ ਇੱਧਰ ਦੂਰੋਂ ਦੂਰੋਂ ਲੋਕੀ ਆਉਂਦੇ ਨਵਾਂ ਸਾਲ ਮਨਾਉਣ ਤੇ ਪੋਰਸ਼ ਏਰੀਆ ਹੈਗਾ ਤੇ ਮੈਂ ਵੀ ਇੱਧਰ ਆਪਣੇ ਫੈਮਲੀਜ਼ ਨਾਲ, ਆਪਣੇ ਫਰੈਂਡਸ ਨਾਲ ਆਇਆ ਤੇ ਹੁਣ ਆਪਾਂ ਇੰਜੋਏ ਕਰਾਂਗੇ, ਫਿਰ 12 ਵਜੇ ਆਪਾਂ ਚਲੇ ਜਾਵਾਂਗੇ ਘਰ।